ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਰਾਜੇ, ਇੱਕ ਇੰਪੋਰਟੈਂਟ ਜਾਣਕਾਰੀ ਸ਼ੇਅਰ ਕਰਨੀ ਸੀ ਤੁਹਾਡੇ ਨਾਲ। ਤੁਸੀਂ ਨਾ ਪਿਛਲੇ ਸਾਲ ਫਾਰਮ ਫਿਲ ਕੀਤੇ ਹੋਣਗੇ ਜਾਂ ਐਡਵਰਟਾਈਜ਼ਮੈਂਟ ਵੇਖੀ ਹੋਏਗੀ ਕਿ ਪੰਜ ਪੋਸਟਾਂ ਜਿਹੜੀਆਂ ਤੁਹਾਡੀਆਂ ਨਿਕਲੀਆਂ ਸੀਗੀਆਂ, ਠੀਕ ਹੈ ਜੀ। ਪੀਸੀਐਸ ਦਫ਼ਤਰ ਜਿਹੜੀਆਂ ਬੰਦੇ ਰਖਾਉਣੇ ਸੀਗੇ, ਕਿਹੜੇ ਰਖਾਉਣੇ ਸੀਗੇ? ਤੁਹਾਡੇ ਰਖਾਉਣੇ ਸੀਗੇ ਸੇਵਾਦਾਰ, peon, ਗਰੁੱਪ ਡੀ ਦੀਆਂ ਵੈਕੈਂਸੀਆਂ ਸੀਗੀਆਂ। ਹੋਇਆ ਸੀਗਾ ਕਿ ਅਸੀਂ ਜਿਵੇਂ ਨੋਟੀਫਿਕੇਸ਼ਨ, ਮੈਂ ਉਦੋਂ ਵੀ ਵੀਡੀਓ ਬਣਾ ਕੇ ਦੱਸਿਆ ਸੀਗਾ, ਬੱਚਿਆਂ ਨੇ ਫਾਰਮ ਫਿਲ ਕੀਤੇ ਸੀਗੇ, ਈਵਨ ਕਿ ਬਹੁਤ ਸਾਰੇ ਚੈਨਲਾਂ ਨੇ, ਬਹੁਤ ਸਾਰੇ ਚੈਨਲਾਂ ਵੱਲੋਂ ਜਾਣਕਾਰੀ ਦਿੱਤੀ ਗਈ ਸੀ, ਪਰ ਇਸ ਦੇ ਵਿੱਚ ਬਾਅਦ ਵਿੱਚ ਕੋਈ ਅਪਡੇਟ ਨਹੀਂ ਮਿਲੀ ਕਿ ਕੀ ਬਣਿਆ, ਸਿਲੈਕਸ਼ਨ ਹੋਈ, ਨਹੀਂ ਹੋਈ, ਭਰਤੀ ਟੈਸਟ ਹੋਇਆ, ਕੁਝ ਵੀ ਅਪਡੇਟ ਨਹੀਂ ਸੀਗਾ। ਹੁਣ ਵੈਬਸਾਈਟ ਤੇ ਇੱਕ ਹੋਰ ਜਿਹੜੀ ਨਵੀਂ ਇਸੇ ਰਿਗਾਰਡਿੰਗ ਇੱਕ ਨਵੀਂ ਜਿਹੜੀ ਉਹ ਪੋਸਟ ਪਾਈ ਗਈ ਆ, ਨਵੀਂ ਇੱਕ ਪੀਡੀਐਫ ਅਪਲੋਡ ਕੀਤੀ ਗਈ ਸੀ, ਜਿਸ ਵਿੱਚ ਲਿਖਿਆ ਸੀਗਾ ਕਿ ਵਿਗਿਆਪਨ ਨੰਬਰ ਜਿਹੜਾ ਵੀਹ ਦੋ ਸੌ ਬਤਾਲੀ ਹੈਗਾ ਆ, ਜਿਹੜਾ ਪੰਜਾਬ ਲੋਕ ਸੇਵਾ ਕਮਿਸ਼ਨ ਹੈਗਾ, ਪੰਜਾਬ ਪੀਸੀਐਸ ਵੀ ਹੈਗਾ, ਉਹਦੇ ਵਿੱਚ ਪੰਜ ਵੈਕੈਂਸੀਆਂ ਜਿਹੜੀਆਂ ਤੁਹਾਡੇ ਕੋਲ ਮੰਗੀਆਂ ਗਈਆਂ ਸੀ ਸੇਵਾਦਾਰ ਦੀਆਂ, ਗਰੁੱਪ ਡੀ। ਤੇ ਇਹਦੀ ਟ੍ਰਿਬਿਊਨ ਵਿੱਚ, ਪੰਜਾਬੀ ਟ੍ਰਿਬਿਊਨ ਵਿੱਚ ਆਈ ਵੀ ਸੀਗੀ, ਹਨਾ, ਅਜੀਤ ਵਿੱਚ ਵੀ ਆਈ ਸੀਗੀ। ਬਟ ਹੋਇਆ ਕਿ ਚੌਵੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਜਿਹੜੀ ਪ੍ਰਕਾਸ਼ਿਤ ਕੀਤੀ ਗਈ ਸੀਗੀ। ਇਸ ਵਿੱਚ ਸਪਸ਼ਟ ਕੀਤਾ ਜਾਂਦਾ ਹੈ ਕਿ ਜੇ ਉਮੀਦਵਾਰ ਅੱਠਵੀਂ ਜਮਾਤ ਵਿਸ਼ੇ ਨਾਲ ਪਾਸ ਦਾ ਸਰਟੀਫਿਕੇਟ ਪੇਸ਼ ਕਰਨ ਵਿੱਚ ਸਮਰੱਥ ਹਨ, ਉਹ ਦਸਵੀਂ ਜਮਾਤ ਵਿੱਚ ਸਰਟੀਫਿਕੇਟ ਪੇਸ਼ ਕਰ ਸਕਦੇ ਹਨ। ਬਾਕੀ ਦੀਆਂ ਸ਼ਰਤਾਂ ਵਿਗਿਆਪਨ ਵਾਲੀਆਂ ਹੀ ਹੋਣਗੀਆਂ। ਕਹਿੰਦੇ ਕਿ ਜੇਕਰ ਵਿਅਕਤੀ ਜਿਹੜੇ ਆ ਉਹ ਆਪਣਾ ਅੱਠਵੀਂ ਦਾ ਸਰਟੀਫਿਕੇਟ ਪਾਸ ਨਹੀਂ ਜਿਹੜਾ ਪੇਸ਼ ਨਹੀਂ ਕਰ ਸਕਦੇ, ਤਾਂ ਉਹ ਦਸਵੀਂ ਵਾਲਾ ਵੀ ਪੇਸ਼ ਕਰ ਸਕਦੇ ਹਨ। ਬਾਕੀ ਦੀਆਂ ਸ਼ਰਤਾਂ ਜਿਹੜੀਆਂ ਕਿਹੜੀਆਂ ਵਿਗਿਆਪਨ ਵਾਲੀਆਂ ਸਾਰੀਆਂ ਸੇਮ ਹੋਣਗੀਆਂ, ਹੋਰ ਸ਼ਰਤਾਂ ਵਿੱਚ ਕੋਈ ਚੇਂਜ ਨਹੀਂ ਹੈਗਾ। ਸਿਰਫ ਇੱਕ ਐਜੂਕੇਸ਼ਨ ਕੁਆਲੀਫਿਕੇਸ਼ਨ ਵਿੱਚ ਛੋਟਾ ਜਿਹਾ ਚੇਂਜ ਕੀਤਾ ਕਿ ਤੁਹਾਡੇ ਕੋਲ ਅੱਠਵੀਂ ਦਾ ਤੁਸੀਂ ਸਰਟੀਫਿਕੇਟ ਨਹੀਂ ਪੇਸ਼ ਕਰ ਸਕਦੇ, ਤਾਂ ਤੁਸੀਂ ਜਿਹੜਾ ਇਹ ਦਸਵੀਂ ਵਾਲਾ ਵੀ ਪੇਸ਼ ਕਰ ਸਕਦੇ ਹੋ। ਸੋ ਉਮੀਦ ਕਰਦਾ ਰਾਜੇ ਕੁਛ ਤੁਹਾਨੂੰ ਜਾਣਕਾਰੀ ਮਿਲੀ ਹੋਏਗੀ ਇਸ ਬਾਬਤ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਦੋਸਤਾਂ ਤੱਕ ਵੀ ਪਹੁੰਚਾ ਦਿਓ। ਬਾਕੀ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਪਤਾ ਹੀ ਆ ਚੈਨਲ ਤੇ ਹਰ ਰੋਜ਼ ਡੇਲੀ ਬੇਸਿਸ ਤੇ ਵਧੀਆ ਤੋਂ ਵਧੀਆ ਜਿਹੜੀ ਵੀ ਕੋਈ ਪੋਸਟ ਆਉਂਦੀ ਆ, ਛੋਟੀ ਵੱਡੀ ਜ਼ਿਆਦਾ ਘੱਟ, ਤੁਹਾਡੇ ਤੱਕ ਟਾਈਮ ਟਾਈਮ ਜਾਣਕਾਰੀ ਪਹੁੰਚਾਈ ਜਾਂਦੀ ਆ। ਸੋ ਅਪਡੇਟ ਰਹਿਣ ਲਈ ਚੈਨਲ ਨਾਲ ਜੁੜ ਜਾਓ। ਬਾਕੀ ਤੁਹਾਡਾ ਕੋਈ ਵੀ ਸਵਾਲ, ਕਮੈਂਟ, ਕੋਈ ਰਾਏ ਤੁਹਾਡੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤਾਂ ਤੁਹਾਡੀ ਮੈਂ ਹੈਲਪ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਤਿਕਾਰ ਦੇ ਰਹੇ ਹੋ, ਅੱਛੇ ਕਮੈਂਟ ਆਉਂਦੇ ਨੇ, ਬਹੁਤ ਵਧੀਆ ਲੱਗਦਾ ਰਾਜੇ, ਮੋਟੀਵੇਸ਼ਨ ਮਿਲਦੀ ਆ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਮੈਂ ਇਹ ਕੰਮ ਕਰ ਰਿਹਾ ਡੇਲੀ ਬੇਸਿਸ। ਤੁਹਾਡਾ ਸਹਿਯੋਗ ਨਹੀਂ ਹੋਏਗਾ ਤੇ ਕੰਮ ਵੀ ਇਨਸਾਨ ਨਹੀਂ ਕਰ ਸਕਦਾ, ਮੋਟੀਵੇਸ਼ਨ ਦੇ ਨਾਲ ਹੀ ਹਰ ਇਨਸਾਨ ਤੁਰਦਾ। ਸੋ ਇਵੇਂ ਹੀ ਸਪੋਰਟ ਹੈਲਪ ਕਰਦੇ ਰਹੋ ਤੇ ਮੇਰੇ ਕੋਲ ਵੀ ਜੋ ਕੁਛ ਹੋਇਆ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਜਾਣਕਾਰੀ ਪਹੁੰਚਾਉਂਦਾ ਰਵਾਂਗਾ। Thank you so ਮੱਚ, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.